ਮੰਤਰੀ ਹਰਜੋਤ ਸਿੰਘ ਬੈਂਸ ਵੀ ਕਾਫੀ ਸਰਗਰਮੀਆਂ ਦਿਖਾ ਰਹੇ ਆ। ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬੜੀਆਂ ਅੱਜ ਕੱਲ੍ਹ ਵਾਇਰਲ ਹੋ ਰਹੀਆਂ। ਕੋਈ ਉਹਨੂੰ ਕਹਿ ਰਿਹਾ ਕਿ ਸਭ ਤੋਂ ਦੁਨੀਆ ਦਾ ਛੋਟਾ ਅੰਦੋਲਨ ਹੋਇਆ ਤੇ ਉਹ ਹਰਜੋਤ ਸਿੰਘ ਬੈਂਸ ਦਾ, ਕਿਉਂਕਿ ਉਹ ਤਖਤੀਆਂ ਲੈ ਕੇ ਦਿੱਲੀ ਪਹੁੰਚੇ। ਫਿਰ ਉਹ ਹੋਲੇ ਮਹੱਲੇ ਵਾਲੇ ਪਾਸੇ ਗਏ ਤੇ ਉੱਥੇ ਇੱਕ ਬੱਚੀ ਨੂੰ ਲਾਹੁੰਦੇ ਆ ਜਿਹੜੀ ਤੁਰ ਰਹੀ ਆ ਉਹ ਰੱਸੀ ਦੇ ਉੱਤੇ, ਜਿਹੜੇ ਕਰਤੱਵ ਦਿਖਾਉਂਦੇ ਆ ਉਹ ਲਾਹੁੰਦੇ ਆ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਲਟਾ ਪੈ ਰਿਹਾ ਸੋਸ਼ਲ ਮੀਡੀਆ ਤੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਹਰਜੋਤ ਸਿੰਘ ਬੈਂਸ ਦੇ ਖਿਲਾਫ। ਇਹ ਵੀ ਗੱਲ ਹੋ ਰਹੀ ਹੈ ਕਿ ਕੀ ਸਿੱਖਿਆ ਮਹਿਕਮਾ ਉਹਨਾਂ ਦੇ ਕੋਲ ਹੈ ਤੇ ਤਮਾਮ ਜਥੇਬੰਦੀਆਂ, ਚਾਹੇ ਕੋਈ ਬੇਰੁਜ਼ਗਾਰ ਹੈ, ਚਾਹੇ ਗਿਆਰਾਂ ਸੌ ਅਠਵੰਜਾ ਵਾਲੇ ਨੇ ਜਾਂ ਕੋਈ ਹੋਰ ਜਥੇਬੰਦੀਆਂ ਨੇ, ਆਪਣੀਆਂ ਮੰਗਾਂ ਮਨਾਉਣ ਲਈ ਤਾਂ ਉੱਚੇ ਉੱਚੀਆਂ ਟੈਂਕੀਆਂ ਤੇ ਚੜ੍ਹੇ ਆ, ਉੱਥੇ ਨਹੀਂ ਕਦੇ ਗਏ ਹਰਜੋਤ ਸਿੰਘ ਬੈਂਸ।
ਦੇਖੋ, ਸਭ ਤੋਂ ਵੱਡੀ ਗੱਲ ਜਿਵੇਂ ਆਪਾਂ ਜ਼ਿਕਰ ਕਰ ਚੁੱਕੇ ਨਾ ਕਿ ਦੋ ਪਾਰਟੀਆਂ ਪਲੇ ਸੋਸ਼ਲ ਮੀਡੀਆ ਨੂੰ ਕਿਵੇਂ ਵਰਤਣਾ ਹੈਗਾ, ਇਹਨਾਂ ਨੂੰ ਬਹੁਤ ਖੂਬ ਆਉਂਦਾ ਹੈਗਾ। ਹੁਣ ਸਵਾਲ ਹੈ ਕਿ harjot singh bains ਸਾਹਿਬ ਦੀ ਆਪਾਂ ਨੀਅਤ ਤੇ ਸ਼ੱਕ ਨਹੀਂ ਕਰਦੇ, ਪਰ ਉਹ ਜਿਹੜੇ ਬੱਚੇ ਖੇਡਦੇ ਨੇ, ਕਿਉਂਕਿ ਇਹਨਾਂ ਮੇਲਿਆਂ ਦੇ ਵਿੱਚ ਉਹਨਾਂ ਦਾ ਰੋਜੀ ਰੋਟੀ ਕੋਈ ਸਾਧ ਨਹੀਂ ਹੁੰਦਾ, ਔਰ ਇੱਕ ਉਹ ਵਿਸ਼ੇਸ਼ ਤੌਰ ਤੇ ਇੱਕ ਬਰਾਦਰੀ ਆ, ਔਰ ਉਸ ਵਿਸ਼ੇਸ਼ ਬਰਾਦਰੀ ਕੋਲ ਉਹ ਕਲਾ ਕਿਸੇ ਹੋਰ ਕੋਲ ਨਹੀਂ ਹੈਗੀ।
ਹੂੰ
ਉਹਨਾਂ ਨੇ ਉਹ ਕਲਾ ਦਿਖਾ ਕੇ, ਕਰਤੱਵ ਦਿਖਾ ਕੇ ਉਹਨਾਂ ਨੇ ਆਪਣਾ ਰੋਜੀ ਰੋਟੀ ਦਾ ਸਾਧਨ ਹੈਗਾ।
ਹੂੰ
ਇੱਦਾਂ ਤਾਂ ਹਿੰਦੁਸਤਾਨ ਦੇ ਵਿੱਚ ਸਰਕਸ ਵੀ ਬੰਦ ਕਰ ਦੇਣੀ ਚਾਹੀਦੀ ਹੈਗੀ ਹੈ, ਜਿਮਨਾਸਟਿਕ ਵੀ ਖਤਰਨਾਕ ਹੈ ਖੇਡ ਆ, ਪਰ ਕਲਾ, ਪਰ ਪਤਾ ਨਹੀਂ ਕਿਉਂ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਲੱਗਾ ਕਿ ਇਹ ਕਰਨਾ ਚਾਹੀਦਾ।
ਹੂੰ ਹੂੰ
ਮੈਂ ਤੇ ਅਪੀਲ ਕਰ ਦਿੰਦਾ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਕਿ ਤੁਸੀਂ ਪੰਜਾਬ ਦੇ ਮਿਨਿਸਟਰ ਹੋ, ਤੁਹਾਡੀ ਜੀਵਨ ਸਾਧਨ ਆਈ ਪੀ ਐਸ ਆਫੀਸਰ ਨੇ, ਜੇ ਉਹ ਕੁੜੀ ਜਿਹੜੇ ਬੱਚਿਆਂ ਨੂੰ ਤੁਸੀਂ ਉਤਾਰਿਆ ਉਹਨੂੰ ਤੁਸੀਂ ਅਡਾਪਟ ਕਰੋ, ਤੁਸੀਂ ਉਹਨੂੰ ਅਡਾਪਟ ਕਰੋ, ਤੁਸੀਂ ਇੱਕ ਚੰਗੇ ਸਕੂਲ 'ਚ ਪੜ੍ਹਾਓ, ਉਹਨੂੰ ਚੰਗੇ ਸਕੂਲ ਆਫ ਐਮੀਨੈਂਸ 'ਚ ਪੜ੍ਹਾਓ, ਉਹਦੇ ਪਰਿਵਾਰ ਦਾ ਰੋਜੀ ਰੋਟੀ ਦਾ ਸਾਧਨ ਕਰੋ, ਪੱਕਾ ਕਰੋ। ਉਹ ਫਿਰ ਵਾਕਈ ਕਹਿਣਗੇ ਹਾਂ harjot singh bains ਸਾਹਿਬ ਦੀ ਨੀਅਤ ਬਹੁਤ ਸਾਫ਼ ਸੀ, ਪਵਿੱਤਰ ਸੀ ਨਾ। ਘੱਟੋ ਘੱਟ ਤੁਸੀਂ ਉਹ ਬੱਚੇ ਨੂੰ ਅਡਾਪਟ ਕਰ ਲਓ ਨਾ, ਉਹਦੀ ਬਾਰ੍ਹਵੀਂ ਤੱਕ ਪੜ੍ਹਾਈ ਕਰਾਓ, ਉਹਨੂੰ ਇੰਗਲਿਸ਼ ਮੀਡੀਅਮ ਕਰਵਾਓ ਕਿ ਬੱਚੇ, ਕਿਉਂਕਿ ਉਹ ਉਹਨਾਂ ਦੇ ਪਰਿਵਾਰ, ਕਿਉਂਕਿ ਘਰ ਦੇ ਵਿੱਚ ਨੌਕਰੀ ਆ ਜਾਏ ਨਾ, ਤੁਹਾਡੀਆਂ ਆਉਣ ਵਾਲੀਆਂ ਤਿੰਨ ਪੀੜ੍ਹੀਆਂ ਦੀ ਤਕਦੀਰ ਬਦਲ ਜਾਂਦੀ ਹੈਗੀ ਆ। ਤੇ ਉਸ ਬੱਚੇ ਨੂੰ ਜਿਹਨੂੰ ਤੁਸੀਂ ਉਹ ਰੱਸੀ ਤੋਂ ਉਤਾਰਿਆ, ਉਹਨੂੰ ਅਡਾਪਟ ਕਰੋ, ਉਹਨੂੰ ਪੜ੍ਹਾਓ, ਚੰਗਾ ਅਫਸਰ ਬਣਾਓ, ਤੇ ਫਿਰ ਘੱਟੋ ਘੱਟ ਜਦੋਂ ਅਠਾਰਾਂ ਸਾਲ ਉਹਨੇ ਪਲੱਸ ਟੂ ਕਰ ਲਈ, ਜੇ ਉਹਨੂੰ ਮੈਡੀਕਲ 'ਚ ਜਾਣਾ, ਨਾਨ ਮੈਡੀਕਲ, ਡਾਕਟਰ ਬਣ ਜੂ, ਇੰਜੀਨੀਅਰ ਬਣ ਜੂ, ਆਈ ਪੀ ਐਸ ਅਫਸਰ ਬਣ ਜੂ, ਕਿਤੇ ਨਾ ਕਿਤੇ ਤਾਂ ਲਾਇਕ ਹੋ ਜਾਊਗਾ। ਤੇ ਉਹ ਜਿਹੜੀ ਉਹਨਾਂ ਦੀ ਬਰਾਦਰੀ ਦੇ, ਉਹਨਾਂ ਭਾਈਚਾਰੇ ਦੀ ਜਿਹੜੀ ਕਲਾ, ਉਹ ਆਪੇ ਦੂਜੇ ਪਾਸੇ ਰੁਜ਼ਗਾਰ ਵਾਲੇ ਪਾਸੇ ਆਊਗਾ। ਪਰ ਨਾਲ ਜਿਹੜੇ ਲੋਕ ਹੁਣ ਗੱਲਾਂ ਕਰਦੇ ਨੇ ਕਿ ਤੁਹਾਡੇ ਹਲਕੇ ਦੇ ਵਿੱਚ ਜਸਵਿੰਦਰ ਕੌਰ ਆ, ਉਹ ਅੱਠ ਦਿਨ ਤੋਂ ਟੈਂਕੀ ਤੇ ਚੜ੍ਹੇ ਹੈਗੇ ਨੇ, ਤੇ ਘੱਟੋ ਘੱਟ ਉਹਨੂੰ ਵੀ ਟੈਂਕੀ ਤੋਂ ਉਤਾਰ ਲੈਂਦੇ ਹੈਗੇ।
ਹਾਂਜੀ। ਹੂੰ ਹੂੰ
ਅੱਜ ਤੁਸੀਂ ਇੱਕ ਬੱਚੇ ਤੇ ਤਰਸ ਆ ਗਿਆ, ਠੀਕ ਹੈ, ਹਰ ਇੱਕ ਨੂੰ ਬੱਚਿਆਂ ਤੇ ਤਰਸ ਆਉਂਦਾ ਕਿ ਨੰਗੇ ਪੈਰੀ ਰੱਬ ਨਾ ਕਰਕੇ ਰੱਸੀ ਤੋਂ ਮਾੜਾ ਜਿਹਾ ਸਲਿੱਪ ਹੋ ਜਾਏ, ਡਿੱਗ ਸਕਦੇ, ਲੱਤ ਬਾਂਹ ਟੁੱਟ ਸਕਦੀ ਆ, ਕਿਉਂਕਿ ਬੱਚੇ ਤੇ ਮਨ ਦੇ ਸੱਚੇ ਔਰ ਸਾਰਿਆਂ ਨੂੰ ਚੰਗੇ ਲੱਗਦੇ ਹੈਗੇ ਨੇ। ਹੁਣ ਸਵਾਲ ਹੈ ਕਿ ਕੀ ਉਹ ਵੀ ਤਾਂ ਬੱਚੇ ਹੀ ਆ ਨਾ ਕਿਸੇ ਦੇ ਜਿਹੜੇ ਟੈਂਕੀ ਤੇ ਚੜ੍ਹੇ, ਰੱਬ ਨਾ ਕਰੇ ਉਹਨਾਂ ਦੇ ਅਗਰ ਬੀ ਪੀ ਵੱਧ ਗਿਆ ਜਾਂ ਘੱਟ ਗਿਆ, ਘਬਰਾਹਟ, ਬੰਦਾ ਸੋਚਾਂ 'ਚ ਜੋ ਕਿਤੇ ਪੰਜਾਹ ਫੁੱਟ ਦੀ ਟੈਂਕੀ ਤੋਂ ਥੱਲੇ ਡਿੱਗ ਪੈਣ, ਉਹ ਕੌਣ ਜ਼ਿੰਮੇਵਾਰ?
ਹੂੰ
ਉਹ ਸਟੇਟ ਜ਼ਿੰਮੇਵਾਰ ਆ, ਉਹ ਐਜੂਕੇਸ਼ਨ ਮਿਨਿਸਟਰ ਜ਼ਿੰਮੇਵਾਰ ਹੋਣਗੇ।
ਹੂੰ
ਪਰ ਹੁਣ ਸਵਾਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰ ਨੇ, ਮੁੱਖ ਮੰਤਰੀ ਨੇ, ਉਹ ਅਜਿਹੀਆਂ ਸਟੰਟਬਾਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਨੇ। ਉਹ ਚੰਨੀ ਸਾਹਿਬ ਵੇਲੇ ਵੀ ਉਹ ਬਹੁਤ ਕੁਝ ਕਰ ਦਿੰਦੇ ਸੀ, ਉਹ ਵੀ ਲੋਕਾਂ ਦੇ ਵਿੱਚ ਵਿਚਰ ਜਾਂਦੇ ਸੀ, ਸਿਕਿਉਰਿਟੀ ਤੋਂ ਪਰੇ ਕਰ ਦਿੰਦੇ ਸੀ। ਪਰਸੋਂ ਚੌਥ ਹੀ ਸੀਐਮ ਸਾਹਿਬ ਦੀ ਵੀ ਵੀਡੀਓ ਵਾਇਰਲ ਹੋ ਰਹੀ ਸੀ, ਉਹ ਹੋਲਾ ਮਹੱਲਾ ਬੀਬੀਆਂ ਜਾ ਰਹੀਆਂ ਸੀ, ਟਰਾਲੀ ਦੇ ਉੱਪਰ ਚੜ੍ਹ ਗਏ ਸੀ ਨਾ, ਹਨਾ। ਤੇ ਹੁਣ ਕਿ ਇਹਨਾਂ ਨੂੰ ਵੀ ਲੱਗਾ ਕਿ ਇਹ ਇਹ ਮੈਨੂੰ ਲੱਗਦਾ ਇੱਕ ਰੇਸ ਵੀ, ਇੱਕ ਦੌੜ ਵੀ ਹੈਗੀ ਆ। ਪਰ ਮੈਨੂੰ ਲੱਗਦਾ ਕਿ ਪਤਾ ਨਹੀਂ ਹਰਜੋਤ ਸਿੰਘ ਬੈਂਸ, ਕਿਉਂਕਿ ਬੰਦੇ ਦੇ ਸਡਨਲੀ ਮਨ ਦੇ ਵਿੱਚ ਕੀ ਆ ਜਾਂਦਾ ਨਾ, ਪਰ ਬਾਅਦ ਚ ਹੋ ਸਕਦਾ ਉਹਨਾਂ ਨੇ ਚੰਗੀ ਨੀਅਤ ਦੇ ਨਾਲ ਕੀਤਾ ਹੋਵੇ। ਪਰ ਸਵਾਲ ਹੈ ਕਿ ਐਜੂਕੇਸ਼ਨ ਮਹਿਕਮੇ ਦੇ ਮੰਤਰੀ ਨੇ ਬਹੁਤ ਸਾਰੇ ਟੀਚਰਾਂ ਤੇ ਲਾਠੀ ਚਾਰਜ ਵੀ ਹੁੰਦਾ, ਦਿਲ ਤੇ ਉਦੋਂ ਵੀ ਦੁੱਖ ਹੋਣਾ ਚਾਹੀਦਾ, ਦਿਲ ਤੇ ਉਦੋਂ ਵੀ ਦਰਦ ਹੋਣਾ ਜਦੋਂ ਤੁਹਾਡੀ ਪੁਲਿਸ ਨਾ ਕੁੜੀਆਂ ਦੇ ਦੇ ਨਾ ਮੁੰਡੇ ਦੇ ਦੇ ਮਾਰ ਮਾਰ ਕੇ ਡਾਂਗਾ ਉਹਨਾਂ ਦੇ ਮੌਰ ਛਿੱਲ ਦਿੰਦੇ ਹੈਗੇ ਨੇ। ਦਰਦ ਤੇ ਉਦੋਂ ਵੀ ਉਦੋਂ ਵੀ ਇਸੇ ਜਿਗਰ ਚੋਂ ਪੀੜ ਹੋਣੀ ਚਾਹੀਦੀ, ਇਸੇ ਦਿਲ ਚੋਂ ਪੀੜ ਹੋਣੀ ਚਾਹੀਦੀ ਹੈਗੀ ਆ। ਪਰ ਹੁਣ ਉਹਨਾਂ ਨੂੰ ਲੱਗਾ ਕਿ ਅੱਜ ਅੱਠਵੇਂ ਦਿਨ ਬਾਅਦ ਉਹ ਗਏ ਨੇ, ਕਿਉਂਕਿ ਇੱਕ ਗੱਲ ਆ ਕਿ ਮੁੱਖ ਮੰਤਰੀ bhagwant mann ਉਹਨਾਂ ਨੇ ਜਿਗਰਾ ਦਿਖਾਇਆ। ਜਿਗਰਾ ਇਸ ਕਰਕੇ ਦਿਖਾਇਆ ਕਿ ਜਿਹੜੇ ਸੰਗਰੂਰ ਦੇ ਵਿੱਚ ਇੱਕੀ ਮੌਤਾਂ ਹੋਈਆਂ ਨੇ, ਬਹੁਤੀ ਵਾਰ ਜਿਹੜੇ ਮੰਤਰੀ ਤੇ ਮੁੱਖ ਮੰਤਰੀ ਬੜੇ ਦੇਰ ਬਾਅਦ ਜਾਂਦੇ ਨੇ, ਭੋਗ ਤੇ ਜਾਣਗੇ ਕਿ ਲੋਕਾਂ ਦਾ ਨਾ ਗੁੱਸਾ ਠੰਡਾ ਹੋ ਜਾਏ। ਮੁੱਖ ਮੰਤਰੀ ਨੇ ਕੀ ਕੀਤਾ ਹੈਗਾ, ਉਹ ਉੱਥੇ ਚਲੇ ਗਏ ਨੇ। ਉਸ ਤੋਂ ਬਾਅਦ ਸਾਰੇ ਮੰਤਰੀਆਂ ਦਾ ਡਰ ਲੱਥ ਗਿਆ ਹੈਗਾ ਕਿ ਸਾਨੂੰ ਵੀ ਜਾਣਾ ਚਾਹੀਦਾ ਹੈਗਾ, ਹੋ ਸਕਦਾ ਸਾਡੇ ਖਿਲਾਫ ਨਾਅਰੇਬਾਜ਼ੀ ਹੋ ਜਾਊਗੀ, ਉਸ ਤੋਂ ਜ਼ਿਆਦਾ ਤਾਂ ਨਹੀਂ ਹੋ ਸਕਦਾ। ਤੇ ਉਹ ਨਾਲ ਹਰਪਾਲ ਸਿੰਘ ਚੀਮਾ ਵੀ ਚਲ ਗਏ। ਹੁਣ ਸ਼ਾਇਦ ਉਸ ਤੋਂ ਬਾਅਦ ਪ੍ਰੇਰਨਾ ਮਿਲੀ ਹੈਗੀ ਆ ਹਰਜੋਤ ਸਿੰਘ ਬੈਂਸ ਸਾਹਿਬ ਨੂੰ। ਉਹਨਾਂ ਨੇ ਸੋਚਿਆ ਕਿ ਜੇ ਮੁੱਖ ਮੰਤਰੀ ਉੱਧਰ ਜਾ ਸਕਦੇ, ਉੱਥੇ ਤਾਂ ਮੌਤਾਂ ਹੋਈਆਂ, ਇੱਕੀ ਮੌਤਾਂ ਹੋਈਆਂ, ਔਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਕਸੂਰ ਆ ਉਹਦੇ ਵਿੱਚ, ਤੇ ਜੇ ਮੇਰੇ ਮੁੱਖ ਮੰਤਰੀ ਜਾ ਸਕਦੇ ਤੇ ਫਿਰ ਮੈਂ ਕਿਉਂ ਨਹੀਂ ਟੈਂਕੀ ਵਾਲਿਆਂ ਨੂੰ ਥੱਲੇ ਉਤਾਰ ਕੇ, ਹਾਲਾਂਕਿ ਕੱਲ੍ਹ ਉਤਾਰਨਾ ਪਹਿਲਾਂ ਪੰਜ ਵਜੇ ਦਾ ਟਾਈਮ, ਫਿਰ ਲੇਟ ਹੋ ਗਿਆ, ਉਹ ਚੰਗੀ ਗੱਲ ਹੈ। ਪਰ ਜਿਹੜੀ ਤੁਸੀਂ ਗੱਲ ਸ਼ੁਰੂਆਤ ਕੀਤੀ ਹੈਗੀ ਹੈ ਨਾ ਕਿ ਜਦੋਂ ਇਹ ਦਿੱਲੀ ਕੇਜਰੀਵਾਲ ਸਾਹਿਬ ਦੇ ਹੱਕ 'ਚ ਨਾਅਰਾ ਮਾਰਨਗੇ, ਉਹ ਚਾਰ ਜਾਣੇ ਸੀ ਨਾ ਜੀ, ਤੇ ਉਹ ਉਹ ਟੀਚਰਾਂ ਹੋ ਰਹੀਆਂ ਨੇ। ਦੇਖੋ ਪ੍ਰੋਟੈਸਟ ਤੇ ਇੱਕ ਬੰਦੇ ਦਾ ਵੀ ਹੈ ਤੇ ਇੱਕ ਲੱਖ ਦਾ ਵੀ ਹੈਗਾ, ਜਿਹੜਾ ਉੱਥੇ ਕਰ ਰਿਹਾ ਤੇ ਕਰ ਰਿਹਾ ਨਾ। ਪਰ ਉਹ ਕੀ ਨਾ, ਕਿਉਂਕਿ ਪੁਲਿਸ ਆ ਦਿੱਲੀ ਆ, ਸਟੇਟ ਪੁਲਿਸ ਤੇ ਹੈ ਨਹੀਂ ਆ ਕਿ ਹਰਜੋਤ ਸਿੰਘ ਬੈਂਸ ਉੱਥੇ ਬੈਠ ਜਾਣਾ ਨਾ ਜਾਂ ਹੋਰ ਕੋਈ ਮੰਤਰੀ ਬੈਠ ਜਾਣਾ। ਨਾਲ ਉਹ ਵੀ ਸੀ ਡਾਕਟਰ ਬਲਬੀਰ ਸਿੰਘ, ਉਹ ਵੀ ਗਏ ਹੈਗੇ ਨੇ, ਦੋਨੇ ਮੰਤਰੀ ਕੇ, ਬਾਕੀ ਤੇ ਇੱਥੇ ਰਹਿ ਗਏ ਹੈਗੇ ਨੇ। ਉਹ ਹੁਣ ਜਿਹੜਾ ਵਾਇਰਲ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਲੋਕ ਲੋਕ ਵਿਹਲੇ ਵੀ ਬਹੁਤ ਨੇ, ਤੇ ਬਹੁਤੇ ਲੋਕਾਂ ਨੇ ਇਹਨਾਂ ਲੋਕਾਂ ਦੀਆਂ ਵੀਡੀਓ ਸਾਂਭ ਕੇ ਰੱਖੀਆਂ ਹੈਗੀਆਂ ਨੇ। ਜੋ ਜੋ ਇਹ ਪਹਿਲਾਂ ਬੋਲਦੇ, ਹੁਣ ਲੋਕੀ ਉਹ ਵੀਡੀਓ ਆਵਾਜ਼ ਉਹ ਹੁੰਦੀ ਆ ਤੇ ਸ਼ਾਰਟਸ ਬਦਲ ਗਏ ਨੇ। ਮੰਨ ਲਓ ਜੋ ਸਿਕਿਉਰਿਟੀ ਵਾਲੇ ਮਸਲੇ ਦੇ ਵਿੱਚ ਹੀ ਆਵਾਜ਼ ਤੇ ਸੀਐਮ ਸਾਹਿਬ ਦੀ ਆ, ਪਰ ਹੁਣ ਸ਼ਾਰਟਸ ਇਹਨਾਂ ਦੇ, ਗੱਡੀਆਂ ਇਹਨਾਂ ਦੀਆਂ ਲੱਗ ਰਹੀਆਂ।
ਗੱਡੀਆਂ ਇਹਨਾਂ ਦੀਆਂ।
ਤੇ ਉਹ ਲੋਕੀ ਸੋਸ਼ਲ ਮੀਡੀਆ ਤੇ ਹਰਜੋਤ ਸਿੰਘ ਬੈਂਸ ਨੂੰ ਟਰੋਲ ਕਰ ਰਹੇ ਸੀ। ਉਹਨਾਂ ਨੇ ਲਿਖਿਆ ਕਿ ਟਰੋਲ ਜਿਹੜਾ ਹੋ ਰਿਹਾ ਤੇ ਖਹਿੜਾ ਤੇ ਛਡਾਇਆ ਜਾਈਏ, ਉਹਨਾਂ ਨੇ ਇਹ ਵਾਲੀ ਕੀਤੀ ਹੈਗੀ ਆ। ਮੈਂ ਕਹਿੰਦਾ ਪੁੰਨ ਦਾ ਕੰਮ ਵੀ ਹੋ ਸਕਦਾ, ਨੀਅਤ ਸਾਫ਼ ਵੀ ਹੋ ਸਕਦੀ ਆ, ਪਰ ਸਵਾਲ ਹੈ ਕਿ ਟੈਂਕੀਆਂ ਤੇ ਜਿਹੜੇ ਲੋਕ ਚੜ੍ਹਦੇ ਨੇ ਜਾਂ ਜਿਹੜੇ ਪੁਲਾਂ ਤੇ ਚੜ੍ਹ ਜਾਂਦੇ ਹੈਗੇ ਨੇ, ਉਹਨਾਂ ਨੂੰ ਵੀ ਤਾਰਨੇ, ਉਹਨਾਂ ਨੂੰ ਵੀ ਟਾਈਮ ਤੇ ਤਾਰ ਲੈਣਾ ਚਾਹੀਦਾ। ਇਸ ਇਸ ਕਰਕੇ ਉਹ ਅੱਜ ਟਰੋਲ ਹੋ ਰਹੇ ਨੇ। ਪਰ ਠੀਕ ਹੈ, ਸਵਾਲ ਹੈ ਕਿ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਰੋਜੀ ਰੋਟੀ ਦੇ ਸਾਧਨ ਹੈਗੇ ਨੇ, ਤੇ ਉਹਨਾਂ ਨੂੰ ਆਪਣਾ ਮਜ਼ਦੂਰੀ ਪਾਲਣੀ ਹੈ। ਕੱਲ੍ਹ ਨੂੰ ਤੇ ਹੋ ਸਕਦਾ ਕਈ ਬੱਚੇ ਢਾਬਿਆਂ ਤੇ ਭਾਂਡੇ ਧੋਂਦੇ ਨੇ। ਚੌਦਾਂ ਸਾਲ ਤੋਂ ਥੱਲੇ ਤੁਸੀਂ ਕਿਸੇ ਨੂੰ ਲੇਬਰ ਰੱਖ ਨਹੀਂ ਸਕਦੇ। ਉਹ ਚੌਦਾਂ ਸਾਲ ਦੇ ਬੱਚੇ ਵੀ ਤੇ ਅਨੁਕੂਲ ਹੀ ਹੁੰਦੇ ਨਾ ਜੀ। ਉਹ ਢਾਬਿਆਂ ਦੇ ਭਾਂਡੇ ਮਾਂਜ ਰਹੇ ਹੁੰਦੇ ਨੇ, ਢਾਬਿਆਂ ਦੇ ਜੂਠੇ ਭਾਂਡੇ ਭਾਂਡੇ ਧੋ ਰਹੇ ਹੁੰਦੇ ਨੇ, ਲੱਗੇ ਹੁੰਦੇ ਹਰ ਜਗ੍ਹਾ ਤੇ। ਆਪਾਂ ਦੇਖਦੇ ਹਾਂ ਨਾ, ਕੂੜਾ ਚੁੱਕ ਰਹੇ ਹੁੰਦੇ ਨੇ, ਕਈਆਂ ਦੇ ਦੁਕਾਨਾਂ ਤੇ ਲੱਗੇ ਹੁੰਦੇ ਨੇ ਬੱਚੇ ਨਾ, ਕਈਆਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਕਿਹਨੂੰ ਕਿਹਨੂੰ ਇਦਾਂ ਕਰੋਗੇ? ਇਹ ਇੱਕ ਦੇਸ਼ ਦੇ ਵਿੱਚ ਇੱਕ ਕਹਿੰਦੇ ਸਭ ਤੋਂ ਵੱਡਾ ਕੀ ਹੈ, ਤੁਹਾਡੇ ਪੇਟ ਲੱਗਾ ਹੈਗਾ। ਜੇ ਤੁਹਾਡੇ ਪੇਟ ਲੱਗਾ ਨਾ ਹੁੰਦਾ ਨਾ ਤੇ ਤੁਹਾਨੂੰ ਗੁਰਬਤ ਦਾ ਨਹੀਂ ਹੋਇਆ, ਕਿਉਂਕਿ ਬਹੁਤ ਸਾਰਾ ਹਿੰਦੁਸਤਾਨ ਗੁਰਬਤ ਦਾ ਸ਼ਿਕਾਰ, ਸਰਕਾਰਾਂ ਨੇ ਕੰਮ ਨਹੀਂ ਕੀਤਾ। ਔਰ ਇੰਨੀ ਆਬਾਦੀ ਆ, ਡੇਢ ਸੌ ਕਰੋੜ ਆਬਾਦੀ ਆ, ਔਰ ਡੇਢ ਸੌ ਕਰੋੜ ਕਰੋੜ ਆਬਾਦੀ ਨੇ ਕੀ ਕਰਨਾ, ਰੋਜੀ ਰੋਟੀ ਕਰਨਾ ਨਾ। ਇਦਾਂ ਦੇ ਕਈ ਬੱਚੇ ਰੇਹੜੀਆਂ ਚਲਾਉਂਦੇ ਨੇ, ਕਈ ਜੂਸ, ਕਈ ਕਈ ਛੋਟੇ ਛੋਟੇ ਜਿਹੜੇ ਸਰਦਾਰਾਂ ਦੇ ਬੱਚੇ ਨੇ, ਉਹ ਗੁਰਦੁਆਰਿਆਂ ਦੇ ਬਾਹਰ ਕੰਘੇ ਵੇਚ ਰਹੇ ਹੁੰਦੇ ਨੇ, ਕਈ ਤਰ੍ਹਾਂ ਦੇ ਆਈਟਮ ਵੇਚਦੇ। ਫਿਰ ਆਪਾਂ ਸਾਰਿਆਂ ਨੂੰ ਨਹੀਂ ਇਦਾਂ ਕਰ ਸਕਦੇ, ਪਰ ਠੀਕ ਹੈ, ਚੰਗੀ ਗੱਲ ਹੈਗੀ ਆ, ਪਰ ਨਾਲ ਹੈ ਕਿ ਜਿਹੜੇ ਫਿਰ ਰੋਜੀ ਰੋਟੀ ਵਾਸਤੇ ਤੁਹਾਡੇ ਕੋਲ ਪੱਕੀ ਨੌਕਰੀ ਮੰਗਦੇ, ਉਹਨਾਂ ਨੂੰ ਵੀ ਸਮੇਂ ਸਿਰ ਤੇ ਟੈਂਕੀਆਂ ਤੋਂ ਉਤਾਰ ਲੈਣਾ ਚਾਹੀਦਾ ਹੈਗਾ।